ਅੱਜ ਆਪਾਂ ਬਣਾਵਾਂਗੇ ਜੀ ਗਰਮਾ ਗਰਮ ਪੈਟੀਆਂ, ਜਿਹੜੀਆਂ ਬਾਜ਼ਾਰਾਂ 'ਚੋਂ ਮਿਲਦੀਆਂ ਪਰ ਬਹੁਤ ਹਾਨੀਕਾਰਕ ਹੁੰਦੀਆਂ, ਉਹ ਆਪਾਂ ਘਰੇ ਬਣਾਵਾਂਗੇ ਘੱਟ ਘਿਓ ਤੇਲ ਦੀ ਮਾਤਰਾ ਰੱਖ ਕੇ, ਠੀਕ ਹੈ ਜੀ। ਤੇ ਆਜੋ ਆਪਾਂ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਘਿਓ ਲੈਣਾ ਤੁਸੀਂ, ਇਹ ਡਾਲਡਾ ਘਿਓ ਲੈਣਾ ਤੇ ਇਹਨੂੰ ਪਿਘਲਾ ਲੈਣਾ, ਤੇ ਦੇਸੀ ਘਿਓ ਵੀ ਲੈ ਸਕਦੇ ਹੋ ਇਹ ਥਾਂ ਤੇ। ਇਹਨੂੰ ਪਿਘਲਾਉਣਾ ਤੇ ਇਹ ਪ੍ਰੋਸੈਸ ਕਰਨਾ ਜ਼ਰੂਰੀ ਆ। ਪਿਘਲਾ ਕੇ ਤੇ ਇਹਦੇ ਵਿੱਚ ਬਰਫ਼ ਪਾ ਲੈਣੀ ਆ ਤੇ ਇਹਨੂੰ ਠੰਡਾ ਕਰਨਾ ਬਰਫ਼ ਨਾਲ, ਤੇ ਇਹ ਬਸ ਬਰਫ਼ ਪਾਉਣ ਸਾਰ ਹੀ ਜੰਮਣ ਲੱਗ ਜੂ ਤੇ ਵਾਈਟ ਮੱਖਣ ਵਰਗਾ ਹੋ ਜੂ ਇਹ। ਜਿਵੇਂ ਆਪਾਂ ਵਾਈਟ ਮੱਖਣ ਕੱਢ ਲੈਂਦੇ ਹਾਂ ਘਰੇ ਲੱਸੀ ਚੋਂ, ਉਸ ਤਰ੍ਹਾਂ ਦਾ ਮੱਖਣ ਵਰਗਾ ਹੋ ਜੂ ਇਹ। ਆ ਦੇਖੋ, ਵਾਈਟ ਮੱਖਣ ਵਰਗਾ ਕਰ ਲੈਣਾ ਇਹਨੂੰ, ਜ਼ਿਆਦਾ ਟਾਈਟ ਨਹੀਂ ਕਰਨਾ, ਠੀਕ ਹੈ ਜੀ। ਤੇ ਇਹ ਮੱਖਣ ਦਾ ਰੂਪ ਜਿਹਾ ਧਾਰ ਲੂਗਾ ਮਿੰਟੋ ਮਿੰਟ ਹੀ। ਥੋੜ੍ਹੀ ਜਿਹੀ ਬਰਫ਼ ਪਾ ਕੇ ਇਹਦੇ 'ਚ ਤੇ ਬਰਫ਼ ਵਾਲਾ ਪਾਣੀ ਹੈ ਜਿਹੜਾ ਉਹ ਕੱਢ ਦੇਣਾ, ਉਹ ਨੁੱਚੜ ਜੂ। ਆ ਦੇਖੋ ਕਿੰਨਾ ਘੈਂਟ ਬਣ ਗਿਆ ਤੇ ਲੱਗਦਾ ਹੀ ਨਹੀਂ ਕਿ ਇਹ ਘਿਓ ਸੀਗਾ। ਤੇ 2 ਮਿੰਟ ਪਹਿਲਾਂ ਇਹ ਘਿਓ ਦਾ ਰੂਪ ਸੀ, ਹੁਣ ਮੱਖਣ ਦਾ ਤਰ੍ਹਾਂ ਬਣ ਗਿਆ। ਤੇ ਹੁਣ ਇੱਕ ਕੌਲੀ ਜਿਹੜੀ ਆਪਾਂ ਮੈਦਾ ਲੈ ਰਹੇ ਹਾਂ, ਉਹਦੇ 'ਚ ਥੋੜ੍ਹਾ ਜਿਹਾ ਘਿਓ ਪਾਉਣਾ ਤੁਸੀਂ, ਥੋੜ੍ਹਾ ਜਿਹਾ ਘਿਓ ਜਿਹੜਾ ਆਪਾਂ ਕਿ ਪਤਲਾ ਕੀਤਾ ਸੀ, ਤੇ ਇਹਦੇ 'ਚ ਜਮੈਣ ਜਾਂ ਜੀਰਾ ਵੀ ਪਾ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਨਮਕ, ਠੀਕ ਹੈ ਜੀ, ਟੇਸਟ ਦੇ ਮੁਤਾਬਕ, ਤਾਂ ਕਿ ਜਿਹੜਾ ਪਾਪੜੀ ਬਣੂਗੀ ਉੱਪਰ ਪੈਟੀ ਦੀ ਉਹ ਫਿੱਕੀ ਨਾ ਲੱਗੇ। ਨਮਕ ਜ਼ਰੂਰੀ ਆ, ਨਮਕ ਪਾ ਲੈਣਾ ਗਾ ਉਹਦੇ ਹਿਸਾਬ ਨਾਲ। ਤੇ ਇਹਨੂੰ ਇਸ ਤਰ੍ਹਾਂ ਮਸਲਣਾ ਕਿ ਜਿਹੜਾ ਘਿਓ ਪਾਇਆ ਇਹਦੇ 'ਚ ਸਾਰਾ ਚੰਗੀ ਤਰ੍ਹਾਂ ਰਚ ਜੇ। ਉਸ ਤੋਂ ਬਾਅਦ ਪਾਣੀ, ਨੋਰਮਲ ਪਾਣੀ ਲੈਣਾ ਗਾ, ਰੂਮ ਟੈਂਪਰੇਚਰ ਵਾਲਾ, ਜਾਂ ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ, ਠੀਕ ਹੈ ਜੀ। ਤੇ ਆਟਾ ਇਹਦਾ ਲਾਉਣਾ, ਜਿਹੜਾ ਡੋਹ ਲਾਉਣਾ ਗਾ ਉਹ ਨਰਮ ਲਾਉਣਾ, ਜ਼ਿਆਦਾ ਟਾਈਟ ਵੀ ਨਹੀਂ ਲਾਉਣਾ ਤੇ ਜ਼ਿਆਦਾ ਨਰਮ ਵੀ ਨਹੀਂ ਕਰਨਾ, ਬਸ ਠੀਕ ਠੀਕ ਰੱਖਣਾ ਉਹ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਡੋਹ ਲਾ ਲੈਣਾ ਸਾਰਾ ਮੈਦੇ ਦਾ ਤੇ ਇਹਦੀ ਤਿਆਰੀ ਕਰ ਲੈਣੀ ਆ ਪੈਟੀਆਂ ਵਾਲੇ ਆਟੇ ਦੀ, ਜਿਹੜਾ ਉੱਪਰ ਲੱਗਦਾ ਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਸਾਰਾ ਤੁਸੀਂ ਤਿਆਰੀ ਕਰ ਲੈਣੀ ਆ। ਘਰੇ ਪੈਟੀਆਂ ਬਣਾ ਸਕਦੇ ਹੋ, ਬਹੁਤ ਆਸਾਨ ਤਰੀਕਾ ਇਹ। ਪੂਰੀ ਦੇਖ ਲਿਓ ਵੀਡੀਓ ਨੂੰ, ਥੋੜ੍ਹੇ ਟਾਈਮ ਦੀ ਹੈਗੀ ਤੇ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ ਕਿ ਘਰੇ ਪੈਟੀ ਕਿਵੇਂ ਬਣਾਉਣੀ ਆ। ਆਹ ਦੇਖੋ ਜੀ, ਆਟਾ ਇਸ ਤਰ੍ਹਾਂ ਮਸਲ ਮਸਲ ਕੇ ਆਪਾਂ ਇੱਕ ਵਾਰੀ ਲਾ ਲੈਣਾ ਗਾ ਤੇ ਇਹਨੂੰ ਹੁਣ ਆਪਾਂ ਰੈਸਟ ਕਰਨ ਵਾਸਤੇ ਕੁਛ ਟਾਈਮ ਵਾਸਤੇ ਰੱਖ ਦਿਆਂਗੇ ਇਸ ਤਰ੍ਹਾਂ ਮਸਲ ਮਸਲ ਕੇ, ਠੀਕ ਹੈ ਜੀ। ਤੇ ਹੁਣ ਆਪਾਂ ਤਿਆਰੀ ਕਰਾਂਗੇ ਜੀ ਜਿਹੜੀਆਂ ਸਬਜ਼ੀਆਂ ਆਪਾਂ ਵਿੱਚ ਪਾਉਣੀਆਂ ਨੇ ਪੈਟੀ ਦੇ। ਉਹ ਮੈਂ ਇੱਥੇ ਮਟਰ ਤੇ ਸਵੀਟ ਕੋਰਨ ਤੇ ਆਲੂ ਲੈ ਰਿਹਾ, ਤੁਸੀਂ ਹੋਰ ਵੀ ਸਬਜ਼ੀਆਂ ਬਣਾ ਸਕਦੇ ਹੋ, ਕੋਈ ਵੀ ਪੱਤਾ ਗੋਭੀ ਵਗੈਰਾ ਪਾ ਸਕਦੇ ਹੋ। ਤੇ ਇਹਨੂੰ ਆਪਾਂ ਤੜਕਾ ਲਾਵਾਂਗੇ ਤਾਂ ਕਿ ਇਹ ਕੱਚੇਪਣ ਜਿਹਾ ਨਾ ਲੱਗੇ। ਉਬਾਲਣ ਤੋਂ ਬਾਅਦ ਮੈਂ ਦੇਸੀ ਘਿਓ ਲੈ ਲਿਆ ਇਹਨੂੰ ਤੜਕਾ ਲਾਉਣ ਵਾਸਤੇ ਸਬਜ਼ੀਆਂ ਨੂੰ। ਲਓ ਜੀ, ਦੇਸੀ ਘਿਓ ਲੈ ਕੇ ਆਪਾਂ ਇਹਨੂੰ ਤੜਕਾ ਲਾਵਾਂਗੇ। ਲੂਣ ਮਿਰਚ ਮਸਾਲੇ ਆਪਦੀ ਪਸੰਦ ਦੇ, ਜੋ ਤੁਹਾਨੂੰ ਪਸੰਦ ਆ ਉਹ ਪਾ ਸਕਦੇ ਹੋ। ਜੀਰਾ ਤੁਹਾਨੂੰ ਪਸੰਦ ਹੈਗਾ ਪਾ ਲਿਓ, ਨਹੀਂ ਕੈਂਸਲ ਕਰ ਦਿਓ, ਠੀਕ ਹੈ ਜੀ। ਮੈਂ ਹਮੇਸ਼ਾ ਜੀਰੇ ਦਾ ਤੜਕਾ ਲਾਇਆ ਤਾਂ ਕਰਕੇ। ਥੋੜ੍ਹੀ ਦੇਗੀ ਮਿਰਚ, ਹਲਦੀ ਤੇ ਉਸ ਤੋਂ ਬਾਅਦ ਜੀ ਗਰਮ ਮਸਾਲਾ। ਤੇ ਜ਼ਿਆਦਾ ਮਸਾਲਿਆਂ ਦੀ ਵਰਤੋਂ ਵੀ ਨਹੀਂ ਕਰਾਂਗੇ ਇਹਦੇ 'ਚ ਆਪਾਂ, ਕਿਉਂਕਿ ਜਵਾਕਾਂ ਨੇ ਖਾਣੀਆਂ ਨੇ ਇਹ, ਤੇ ਬਹੁਤ ਘੈਂਟ ਬਣੂ ਇਹ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਲੂ, ਪਹਿਲਾਂ ਆਲੂ ਪਾਉਣੇ ਹੈਗੇ, ਵੈਜੀਟੇਬਲ ਆ ਜਿਹੜੇ ਆਪਣੇ ਮਟਰ ਵਗੈਰਾ ਉਹ ਬਾਅਦ 'ਚ ਪਾਉਣੇ, ਕਿਉਂਕਿ ਆਲੂਆਂ ਨੂੰ ਆਪਾਂ ਪੀਸ ਦਾਂਗੇ ਤਾਂ ਕਿ ਆਪਣੇ ਜਿਹੜੇ ਮਟਰ ਆ ਉਹ ਵੀ ਪੀਸੇ ਨਾ ਜਾਣ, ਤਾਂ ਕਰਕੇ ਉਹਨਾਂ ਨੂੰ ਆਪਾਂ ਬਾਅਦ 'ਚ ਪਾਵਾਂਗੇ। ਆਲੂ ਇਸ ਤਰ੍ਹਾਂ ਸਾਰੇ ਤੁਸੀਂ ਆਲੂ ਪੀਸ ਦੇਣੇ ਹੈਗੇ, ਕੋਈ ਜ਼ਿਆਦਾ ਫਾੜੀਆਂ ਨਹੀਂ ਛੱਡਣੀਆਂ ਆਲੂਆਂ ਦੀਆਂ, ਕਿਉਂਕਿ ਉਹ ਵਧੀਆ ਨਹੀਂ ਲੱਗਣੀਆਂ। ਉਸ ਤੋਂ ਬਾਅਦ ਜਿਹੜੇ ਆਪਣੇ ਸਵੀਟ ਕੋਰਨ ਤੇ ਮਟਰ ਉਬਾਲੇ ਸੀਗੇ ਆਲੂਆਂ ਦੇ ਨਾਲ ਹੀ, ਉਹ ਵੀ ਪਾ ਦੇਣੇ ਆਪਾਂ। ਦੇਖੋ ਕਿੰਨਾ ਸੋਹਣਾ ਕਲਰ ਲੱਗਦਾ ਹੈਗਾ। ਤੇ ਆਪਣੀ ਸਟਫਿੰਗ ਹੋ ਗਈ, ਪੈਟੀ ਦੀ ਸਟਫਿੰਗ ਆਪਣੀ ਜਿਹੜੀ ਉਹ ਰੈਡੀ ਹੋ ਗਈ। ਤੇ ਇਹਨੂੰ ਆਪਾਂ ਠੰਡਾ ਕਰਨ ਵਾਸਤੇ ਇੱਕ ਭਾਂਡੇ 'ਚ ਕੱਢ ਲਾਂਗੇ।
ਤੇ ਦੇਖੋ ਜੀ ਕਿੰਨਾ ਸੋਹਣਾ ਬਣ ਗਿਆ। ਤੇ ਹੁਣ ਡੋ ਆਪਣਾ ਰੈਡੀ ਸੀ ਜਿਹੜਾ 10-15 ਮਿੰਟ ਪਹਿਲਾਂ ਲਾ ਕੇ ਰੱਖਿਆ ਸੀ। ਥੋੜ੍ਹਾ ਜਿਹਾ ਹੁਣ ਇਹਨੂੰ ਮੈਦਾ ਲਾ ਕੇ ਆਪਾਂ ਇਸ ਤਰ੍ਹਾਂ ਵੇਲ ਲੈਣਾ, ਤਾਂ ਕਿ ਆਪਣੇ ਜਿਹੜੇ ਚਕਲੇ 'ਤੇ ਜਾਂ ਫਰਸ਼ 'ਤੇ ਕਿਤੇ ਵੀ ਤੁਸੀਂ ਬਣਾ ਰਹੇ ਹੋ ਸੈਲਫ 'ਤੇ, ਤਾਂ ਉੱਥੇ ਚਿਪਕੇ ਨਾ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਬਣਾ ਕੇ ਪਤਲਾ ਪੇੜਾ ਰੋਟੀ ਦੀ ਸ਼ੇਪ ਦੇ ਦੇਣੀ ਹੈ ਇਹਨੂੰ ਕੋਈ ਵੀ। ਤੇ ਜਿਹੜਾ ਆਪਣਾ ਘਿਓ ਬਣਾਇਆ ਸੀ ਤੁਸੀਂ ਪਤਲਾ ਮੱਖਣ ਦਾ ਰੂਪ ਬਣ ਗਿਆ ਸੀਗਾ, ਤੇ ਉਹਨੂੰ ਹੁਣ ਆਪਾਂ ਇਹਦੇ ਉੱਤੇ ਲਾਵਾਂਗੇ। ਦੇਖੋ ਜੀ, ਤੇ ਇਹਨੂੰ ਜ਼ਿਆਦਾ ਵਰਤੋਂ ਨਹੀਂ ਕਰਨੀ। ਜਿਹੜੇ ਕਿ ਬਾਜ਼ਾਰਾਂ ਦੇ ਵਿੱਚ ਆ ਬਹੁਤ ਜ਼ਿਆਦਾ ਵਰਤੋਂ ਕਰਦੇ ਨੇ, ਤਾਂ ਉਹ ਪੈਟੀ ਦੀਆਂ ਲੇਅਰਾਂ ਜ਼ਰੂਰ ਜ਼ਿਆਦਾ ਬਣ ਜਾਂਦੀਆਂ ਨੇ, ਪਰ ਉਹ ਨੁਕਸਾਨ ਆ ਜ਼ਿਆਦਾ ਦਾ। ਦੇਖੋ ਇਸ ਤਰ੍ਹਾਂ ਤੁਸੀਂ ਪਰੌਂਠੇ ਦੇ ਵਾਂਗੂ ਘਰੇ ਜਿਵੇਂ ਆਮ ਪਰੌਂਠਾ ਬਣਾਉਂਦੇ ਆ ਆਪਾਂ ਵਿੱਚ ਘਿਓ ਲਾ ਕੇ, ਉਵੇਂ ਜਿਵੇਂ ਬਣਾਉਣਾ। ਇਹਨੂੰ ਸਿਰਫ ਆਪਾਂ ਇੱਕ ਤੋਂ ਦੋ ਵਾਰ ਕਰਨਾ, ਕਿਉਂਕਿ ਆਪਾਂ ਨੂੰ ਜ਼ਿਆਦਾ ਲੇਅਰਾਂ ਦੀ ਲੋੜ ਨਹੀਂ ਗੀ, ਕਿਉਂਕਿ ਜ਼ਿਆਦਾ ਲੇਅਰਾਂ ਬਣਾਉਣੀਆਂ ਤਾਂ ਘਿਓ ਜ਼ਿਆਦਾ ਲਾਉਣਾ ਪਊਗਾ। ਆਪਾਂ ਘਿਓ ਘੱਟ ਲਾ ਰਹੇ ਹਾਂ, ਆਪਾਂ ਘਰੇ ਖਾਣੀਆਂ, ਆਪਾਂ ਵੇਚਣੀਆਂ ਨਹੀਂ ਆ। ਤਾਂ ਦੇਖੋ ਥੋੜ੍ਹਾ ਥੋੜ੍ਹਾ ਆਪਾਂ ਇਸ ਤਰ੍ਹਾਂ ਹੀ ਲਾ ਕੇ ਤੇ ਇਹਨੂੰ ਰੱਖ ਦੇਣਾ, ਤੇ ਦੋ ਜਾਂ ਤਿੰਨ ਵਾਰੀ ਤੁਸੀਂ ਇਸ ਤਰ੍ਹਾਂ ਲੇਅਰਾਂ ਬਣਾ ਕੇ ਇਹਨੂੰ ਛੱਡ ਦੇਣਾ ਗਾ। ਦੇਖੋ ਜੀ, ਮੈਂ ਦੋ ਤੋਂ ਤਿੰਨ ਵਾਰੀ ਇਹਨੂੰ ਬਣਾ ਰਿਹਾ ਗਾ ਤਾਂ ਕਿ ਅੰਦਰੋਂ ਕ੍ਰਿਸਪੀ ਹੋ ਜੇ ਇਹ ਸਾਰੇ, ਇਹ 'ਚ ਜਿਹੜਾ ਘਿਓ ਆ ਉਹ ਰਚ ਜੇ। ਜਿਹੜੀਆਂ ਬਾਜ਼ਾਰ ਦੀਆਂ ਪੈਟੀਆਂ ਹੁੰਦੀਆਂ ਉਹਨਾਂ 'ਚ ਬਹੁਤ ਜ਼ਿਆਦਾ ਘਿਓ ਲੱਗਿਆ ਹੁੰਦਾ ਗਾ, ਇਸ ਕਰਕੇ ਉਹ ਲੇਅਰਾਂ ਜ਼ਿਆਦਾ ਬਣ ਜਾਂਦੀਆਂ ਨੇ। ਲੇਅਰਾਂ ਬਣ ਜਾਂਦੀਆਂ ਬੇਕਿੰਗ ਪਾਊਡਰ ਪਾ ਕੇ ਅਤੇ ਜਾਂ ਮਿੱਠਾ ਸੋਡਾ ਪਾ ਕੇ ਵੀ ਬਣ ਜਾਂਦੀਆਂ, ਪਰ ਉਹ ਆਪਾਂ ਪਾ ਨਹੀਂ ਰਹੇ, ਠੀਕ ਹੈ ਜੀ। ਕੋਈ ਇਸਤੇਮਾਲ ਨਹੀਂ ਕਰ ਰਹੇ ਕਿਉਂਕਿ ਆਪਾਂ ਘਰੇ ਖਾਣਾ ਗਾ, ਆਪਾਂ ਨੂੰ ਲੇਅਰਾਂ ਨਾਲ ਮਤਲਬ ਨਹੀਂ ਗਾ, ਆਪਾਂ ਸਿਰਫ ਪੈਟੀ ਬਣਾ ਰਹੇ ਹਾਂ। ਆਹ ਲਓ ਜੀ, ਆਪਣਾ ਪੇੜਾ ਸੀਗਾ ਜਿਹੜਾ ਰੈਡੀ ਹੋ ਗਿਆ, ਤੇ ਇਹਨੂੰ ਵਿੱਚ ਵਿੱਚ ਦੀ ਰੈਸਟ ਕਰਾ ਦੇਣੀ ਆ।
600 meters, turn left onto Fatehabad, Ludhiana Road, Fatehabad, Fatehabad.
ਤੇ ਹੁਣ ਇਹਨੂੰ ਆਪਾਂ ਕੱਟਾਂਗੇ ਜਿਹੜੇ ਹਿਸਾਬ ਨਾਲ ਤੁਸੀਂ ਕਿਸੇ ਵੀ ਹਿਸਾਬ ਨਾਲ ਜਿਹੋ ਜਿਹੀ ਪੈਟੀ ਤੁਸੀਂ ਬਣਾਉਣਾ ਚਾਹੁੰਦੇ ਹੋ, ਚੌਰਸ ਪੇਟੀ ਜਾਂ ਤਿੰਨ ਕੋਨੀ ਪੈਟੀ, ਉਸ ਹਿਸਾਬ ਨਾਲ ਤੁਸੀਂ ਇਹਨੂੰ ਕੱਟ ਲੈਣਾ ਤੇ ਪਤਲਾ ਵੇਲ ਲੈਣਾ ਗਾ। ਆਹ ਦੇਖੋ ਜੀ, ਇਸ ਤਰ੍ਹਾਂ ਮੈਂ ਵੇਲ ਲਿਆ ਤੇ ਉਸ ਹਿਸਾਬ ਦੀ ਤੁਸੀਂ ਕਟਿੰਗ ਕਰ ਲੈਣੀ ਹੈਗੀ। ਜੇਕਰ ਤੁਸੀਂ ਤਿੰਨ ਖੂੰਜੇ ਪੈਟੀ ਬਣਾਉਣਾ ਚਾਹੁੰਦੇ ਹੋ ਤਾਂ ਇਹਨੂੰ ਬਿਲਕੁਲ ਚੌਰਸ ਕੱਟਿਓ, ਦੋਨਾਂ ਪਾਸਿਓਂ ਇੱਕ ਮਜੀਕਾ ਹੋਵੇ। ਤੇ ਮੈਂ ਪੈਟੀਆਂ ਥੋੜ੍ਹੀਆਂ ਦੂਸਰੀਆਂ ਬਣਾਉਂਗਾ, ਤੁਸੀਂ ਦੇਖ ਲਿਓ। ਹੁਣ ਸਟਫਿੰਗ ਮੈਂ ਭਰਤੀ ਪੂਰੀ, ਬਾਜ਼ਾਰ ਵਾਲੇ ਦੇ ਵਿੱਚ ਬਹੁਤ ਘੱਟ ਸਟਫਿੰਗ ਹੁੰਦੀ ਹੈਗੀ ਕਿਤੇ। ਆਹ ਦੇਖੋ, ਇਸ ਤਰ੍ਹਾਂ ਪੈਟੀਆਂ ਬਣਾਉਂਗਾ ਮੈਂ, ਠੀਕ ਹੈ ਜੀ। ਤੇ ਆਪਣੀਆਂ ਪੈਟੀਆਂ ਜਿਹੜੀਆਂ ਉਹ ਰੈਡੀ ਹੋ ਗਈਆਂ। ਸਾਰੀਆਂ ਪੈਟੀਆਂ ਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰ ਲੈਣਾ ਹੈਗਾ। ਆਹ ਦੇਖੋ ਜੀ, ਸਾਰੀਆਂ ਪੈਟੀਆਂ ਆਪਣੀਆਂ ਬਣ ਕੇ ਰੈਡੀ ਹੋ ਗਈਆਂ। ਤੇ ਐਵੇਂ ਜਿਵੇਂ ਆਪਾਂ ਜਿੰਨਾ ਵੀ ਆਟਾ ਗਾ ਆਪਣੇ ਕੋਲੇ, ਸਾਰੇ ਆਟੇ ਨੂੰ ਵੇਲ ਕੇ ਆਪਾਂ ਉਵੇਂ ਜਿਵੇਂ ਸਾਰੀਆਂ ਪੈਟੀਆਂ ਬਣਾ ਲੈਣੀਆਂ। ਸ਼ੇਪ ਜਿੱਦਾਂ ਦੀ ਤੁਸੀਂ ਚਾਹੋਗੇ ਉੱਦਾਂ ਦੀ ਬਣਾ ਲਿਓ। ਆਹ ਦੇਖੋ, ਮੈਂ ਤੁਹਾਨੂੰ ਦੂਜੀ ਬਾਜ਼ਾਰ ਵਾਲੀ ਬਣਾ ਕੇ ਦਿਖਾ ਦਿੰਦਾ, ਤਿੰਨ ਖੁੰਜੀ। ਆਹ ਦੇਖੋ, ਤਿੰਨ ਕੋਨੇ ਵਾਲੀ ਇਸ ਤਰ੍ਹਾਂ ਦੀ ਹੁੰਦੀ ਆ ਬਾਜ਼ਾਰ ਵਾਲੀ। ਉਸ ਤੋਂ ਬਾਅਦ ਜੀ ਆਪਾਂ ਗੈਸ ਚਲਾਵਾਂਗੇ ਤੇ ਇਹਦੇ ਉੱਤੇ ਰੱਖਾਂਗੇ ਕੜਾਹੀ। ਤੇ ਆਪਣੇ ਕੋਲ ਨਾ ਹੀ ਮਾਈਕ੍ਰੋਵੇਵ ਆ ਨਾ ਹੀ ਓਵਨ ਆ, ਦੇਸੀ ਜੁਗਾੜ ਕਰਾਂਗੇ ਆਪਾਂ। ਕੜਾਹੀ 'ਚ ਪਾਵਾਂਗੇ ਜੀ ਨਮਕ, ਠੀਕ ਹੈ ਜੀ। ਦੇਸੀ ਜੁਗਾੜ ਨਾਲ ਭੁੰਨਾਂਗੇ, ਆਪਣੇ ਕੋਲੇ ਮਾਈਕ੍ਰੋਵੇਵ ਤੇ ਓਵਨ ਹੈ ਨਹੀਂ, ਤੇ ਨਮਕ ਜ਼ਰੂਰ ਪਾ ਲੈਣਾ, ਨਹੀਂ ਕੜਾਹੀ ਮੱਚ ਜੂ ਤੁਹਾਡੀ। ਤੇ ਇਸ ਤਰ੍ਹਾਂ ਤੁਸੀਂ ਕੋਈ ਭਾਂਡਾ ਥੱਲੇ ਰੱਖ ਕੇ, ਕੌਲੀ ਥੱਲੇ ਰੱਖ ਕੇ ਕੋਈ ਚੀਜ਼ ਰੱਖ ਲੈਣੀ ਆ। ਇਹ ਜਾਲੀ ਵਾਲੀ ਕੋਈ ਜ਼ਰੂਰੀ ਨਹੀਂ ਹੈਗਾ, ਚਾਹੇ ਪਲੇਟ ਰੱਖ ਲਿਓ ਕੋਈ, ਠੀਕ ਹੈ ਜੀ। ਤੇ ਪਲੇਟ ਥੋੜ੍ਹੀ ਸਟੀਲ ਦੀ ਮੱਚਣ ਦਾ ਚਾਂਸ ਹੁੰਦੇ ਆ, ਕਾਲੀ ਹੋ ਜਾਂਦੀ ਆ, ਤੁਸੀਂ ਉਸ ਹਿਸਾਬ ਦਾ ਭਾਂਡਾ ਰੱਖਿਓ। ਤੇ ਇਸ ਤਰ੍ਹਾਂ ਘਿਓ ਲਾ ਕੇ ਥੋੜ੍ਹਾ ਜਿਹਾ ਪੈਟੀਆਂ ਸਾਰੀਆਂ ਰੱਖ ਦੇਣੀਆਂ ਆਪਾਂ, ਤੇ 15 ਤੋਂ 20 ਮਿੰਟਾਂ ਬਾਅਦ ਦੇਖਿਓ ਪੈਟੀਆਂ ਬਣ ਕੇ ਰੈਡੀ ਹੋ ਜਾਣਗੀਆਂ। ਮੈਂ ਵਿੱਚ ਦੀ ਪਾਸਾ ਪਲਟ ਗਿਆ ਸੀ।
ਲਓ ਜੀ, ਆਪਣੀਆਂ ਪੈਟੀਆਂ ਬਣ ਕੇ ਰੈਡੀ ਹੋ ਗਈਆਂ। ਤੇ ਇਹ ਜ਼ਿਆਦਾ ਫੁੱਲੀਆਂ ਕਿਉਂ ਨਹੀਂ ਬਣੀਆਂ? ਕਿਉਂਕਿ ਆਪਾਂ ਘਿਓ ਬਹੁਤ ਘੱਟ ਲਾਇਆ ਸੀ ਤੇ ਸਿਰਫ ਕ੍ਰਿਸਪੀ ਹੋਣ ਵਾਸਤੇ ਘਿਓ ਲਾਇਆ ਸੀ, ਜ਼ਿਆਦਾ ਫੁਲਾਉਣ ਵਾਸਤੇ ਨਹੀਂ ਘਿਓ ਲਾਇਆ। ਥੋੜ੍ਹਾ ਨੇੜੇ ਲਿਆ ਕੇ ਦਿਖਾ ਦਿਓ। ਤੇ ਆਹ ਦੇਖੋ ਜੀ, ਕ੍ਰਿਸਪੀ ਪੈਟੀਆਂ ਆਪਣੀਆਂ ਤੇ ਪੂਰੀਆਂ ਘੈਂਟ ਬਣ ਗਈਆਂ। ਤੇ ਇਹ ਤੁਸੀਂ ਜਵਾਕਾਂ ਨੂੰ ਵੀ ਖਵਾ ਸਕਦੇ ਹੋ ਘਰੇ, ਜ਼ਿਆਦਾ ਇਹਦਾ ਨੁਕਸਾਨ ਨਹੀਂ ਹੈਗਾ ਕਿਉਂਕਿ ਇਹ 'ਚ ਘਿਓ ਤੇਲ ਬਹੁਤ ਘੱਟ ਹੈਗਾ। ਤੇ ਆਹ ਦੇਖੋ, ਕ੍ਰਿਸਪੀ ਆ ਪੂਰੀ ਤੇ ਜਿਵੇਂ ਬੇਕ ਸਮੋਸਾ ਹੁੰਦਾ ਨਾ, ਉਸ ਤਰ੍ਹਾਂ ਕੀ। ਤੇ ਜ਼ਿਆਦਾ ਫੁੱਲੀ ਕਿਉਂਕਿ ਆਪਾਂ ਕੋਈ ਇਹ 'ਚ ਕੈਮੀਕਲ ਨਹੀਂ ਪਾਇਆ, ਕੋਈ ਇਹ 'ਚ ਬੇਕਿੰਗ ਸੋਡਾ ਨਹੀਂ ਪਾਇਆ। ਕੋਈ ਵੀ ਕਈ ਵੀਰ ਕਮੈਂਟ ਕਰਦੇ ਆ ਕਿ ਨੁਕਸਾਨ ਆ ਉਹਦਾ ਆ, ਤਾਂ ਕਰਕੇ ਆਪਾਂ ਉਹ ਪਾਇਆ ਨਹੀਂ। ਤਾਂ ਕਰਕੇ ਜ਼ਿਆਦਾ ਜਿਹੜੀ ਫੁੱਲੇ ਫੁੱਲੇ ਲੇਅਰਾਂ ਬਣਦੀਆਂ, ਉਹ ਇਸੇ ਕਰਕੇ ਬਣਦੀਆਂ, ਉਹ 'ਚ ਕੈਮੀਕਲ ਬਹੁਤ ਜ਼ਿਆਦਾ ਪੈਂਦੇ ਆ। ਹੈਂ, ਟੇਸਟ ਜਮਾ ਉਦਾਂ ਦਾ ਹੀ ਆ। ਆਹ ਦੇਖੋ, ਨੇੜੇ ਲਿਆ ਕੇ ਦਿਖਾ ਦਵਾਂ, ਸਟਫਿੰਗ ਆਪਣੀ ਪੂਰੀ ਘੈਂਟ ਤੇ ਟੇਸਟ ਉਦਾਂ ਦਾ ਹੀ ਆ, ਬਸ ਕੱਲੀਆਂ ਲੇਅਰਾਂ ਨਹੀਂ ਬਣਾਈਆਂ ਆਪਾਂ, ਉਹਦਾ ਕਾਰਨ ਹੀ ਕ੍ਰਿਸਪੀ ਬਣ ਗਈ। ਜਿਵੇਂ ਸਮੋਸਾ ਹੁੰਦਾ, ਉਹ ਤੇਲ 'ਚ ਤਲਿਆ ਹੁੰਦਾ, ਜਮਾ ਉਸ ਤਰ੍ਹਾਂ ਦੀ। ਆਹੋ, ਤੇ ਘਰੇ ਖਵਾ ਸਕਦੇ ਹੋ ਤੁਸੀਂ ਬੱਚਿਆਂ ਨੂੰ, ਹੈਲਦੀ ਆ ਪਰ ਬਾਜ਼ਾਰ ਨਾਲੋਂ ਚੰਗਾ ਗਾ।